ਰਾਗ ਬਿਹਾਗੜਾ ਮਹੱਲਾ ਪੰਜਵਾਂ। ਅਤਿ ਪ੍ਰੀਤਮ ਮਨ ਮੋਹਣਾ ਘਟ ਸੋਹਣਾ ਪ੍ਰਾਨ ਅਧਾਰਾ ਰਾਮ। ਸੁੰਦਰ ਸ਼ੋਭਾ ਲਾਲ ਗੋਪਾਲ ਦਇਆਲ ਕੀ ਅਪਰ ਅਪਾਰਾ ਰਾਮ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਬਿਹਾਗੜਾ ਦੇ ਵਿੱਚ ਪੰਜਵੇਂ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਪੰਜ ਸੌ ਬਿਆਲੀ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਹੇ ਪ੍ਰਭੂ, ਮੇਰੇ ਹਿਰਦੇ ਦੇ ਵਿੱਚ ਤੈਨੂੰ ਮਿਲਣ ਦੀ ਤਾਂਘ ਹੈ। ਮੈਂ ਆਪਣੇ ਹਿਰਦੇ ਦੇ ਵਿੱਚ ਤੇਰੇ ਆਉਣ ਦੇ ਲਈ ਸੇਜ ਵਿਛਾਈ ਹੋਈ ਹੈ। ਆਪ ਕਿਰਪਾ ਕਰੋ, ਰਹਿਮਤਾਂ ਬਰਸਾਓ, ਦਿਨ ਰਾਤ ਹੀ ਅੱਖਾਂ ਤੇਰੇ ਆਉਣ ਦੀਆਂ ਆਪ ਦੇ ਆਉਣ ਨੂੰ ਉਡੀਕਦੀਆਂ ਹਨ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਅਤਿ ਪ੍ਰੀਤਮ ਬਹੁਤ ਪਿਆਰਾ ਲੱਗਣ ਵਾਲਾ, ਮਨ ਮੋਹਣਾ ਮਨ ਨੂੰ ਮੋਹਣ ਵਾਲਾ, ਘਟ ਸੋਹਣਾ ਹਰੇਕ ਘਟ ਦੇ ਵਿੱਚ ਸ਼ੋਭ ਰਿਹਾ ਹੈ, ਪ੍ਰਾਨ ਆਧਾਰਾ ਜਿੰਦ ਦਾ ਆਸਰਾ, ਸੁੰਦਰ ਸ਼ੋਭਾ ਜਿਹਦੀ ਸੁੰਦਰ ਸ਼ੋਭਾ ਸੁੰਦਰ ਵਡਿਆਈ, ਲਾਲ ਗੋਪਾਲ ਕੀ ਉਸ ਧਰਤੀ ਦੇ ਪਾਲਣਹਾਰ ਲਾਲ ਦੀ, ਦਇਆਲ ਦਇਆ ਦੇ ਘਰ ਦੀ, ਅਪਰ ਅਪਾਰਾ ਪਰੇ ਤੋਂ ਪਰੇ, ਬੇਅੰਤ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਭਾਈ ਪਰਮਾਤਮਾ ਬਹੁਤ ਹੀ ਪਿਆਰਾ ਲੱਗਣ ਵਾਲਾ ਹੈ, ਸਭ ਦੇ ਮਨ ਨੂੰ ਮੋਹ ਲੈਣ ਵਾਲਾ ਹੈ, ਸਭ ਸਰੀਰਾਂ ਵਿੱਚ ਸ਼ੋਭ ਰਿਹਾ ਹੈ, ਸਭ ਦੇ ਜੀਵਨ ਦਾ ਸਹਾਰਾ ਹੈ। ਉਸ ਦਇਆ ਦੇ ਘਰ ਗੋਪਾਲ ਪਿਆਰੇ ਦੀ ਸੋਹਣੀ ਸ਼ੋਭਾ ਪਸਰ ਰਹੀ ਹੈ, ਬੜੀ ਬੇਅੰਤ ਸ਼ੋਭਾ ਹੈ।
ਗੋਪਾਲ ਦਇਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ। ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਬਿਹਾਣੀਆਂ। ਹੇ ਗੋਪਾਲ ਦਇਆਲ, ਹੇ ਦਇਆ ਦੇ ਘਰ ਗੋਬਿੰਦ, ਮਿਲੋ ਕੰਤ ਨਿਮਾਣੀਆਂ। ਕੰਤ ਕਹਿੰਦੇ ਨੇ ਪਤੀ ਨੂੰ, ਮਿਲੋ ਆ ਕੇ ਮਿਲੋ, ਨਿਮਾਣੀਆਂ ਮੈਨੂੰ ਨਿਮਾਣੀ ਨੂੰ। ਨੈਣ ਤਰਸਣ ਅੱਖਾਂ ਤਰਸਦੀਆਂ ਨੇ, ਦਰਸ ਪਰਸਨ ਦਰਸ਼ਨ ਦੀ ਛੂਹ ਪ੍ਰਾਪਤ ਕਰਨ ਲਈ, ਨਹਿ ਨੀਂਦ ਨੀਂਦ ਨਹੀਂ ਆਉਂਦੀ, ਰੈਣ ਰਾਤ ਨੂੰ, ਬਿਹਾਣੀਆਂ ਜਾਗਦਿਆਂ ਦੀ ਗੁਜ਼ਰ ਜਾਂਦੀ ਹੈ। ਹੇ ਦਇਆਲ ਗੋਬਿੰਦ, ਹੇ ਗੋਪਾਲ, ਹੇ ਪਿਆਰੇ ਕੰਤ, ਮੈਨੂੰ ਨਿਮਾਣੀ ਨੂੰ ਮਿਲ। ਮੇਰੀਆਂ ਅੱਖਾਂ ਤੇਰੇ ਦਰਸ਼ਨ ਦੀ ਛੂਹ ਹਾਸਲ ਕਰਨ ਲਈ ਤਰਸਦੀਆਂ ਰਹਿੰਦੀਆਂ ਨੇ। ਮੇਰੀ ਜ਼ਿੰਦਗੀ ਦੀ ਰਾਤ ਲੰਘਦੀ ਜਾ ਰਹੀ ਹੈ, ਪਰ ਮੈਨੂੰ ਤੇਰੇ ਮਿਲਾਪ ਤੋਂ ਪੈਦਾ ਹੋਣ ਵਾਲੀ ਸ਼ਾਂਤੀ ਨਹੀਂ ਮਿਲ ਰਹੀ। ਗਿਆਨ ਅੰਜਨ ਨਾਮ ਬੰਜਨ ਭਏ ਸਗਲ ਸ਼ਿੰਗਾਰਾ। ਨਾਨਕ ਪੈ ਆਪੇ ਸੰਤ ਜਪੈ ਮੇਲ ਕੰਤ ਪਿਆਰਾ। ਗਿਆਨ ਅੰਜਨ ਗਿਆਨ ਦਾ ਸੁਰਮਾ, ਆਤਮਿਕ ਜ਼ਿੰਦਗੀ ਜੀਣ ਦਾ ਸੁਰਮਾ। ਨਾਮ ਬੰਜਨ ਤੇ ਨਾਮ ਹੀ ਭੋਜਨ। ਭਏ ਸਗਲ ਸ਼ਿੰਗਾਰਾ, ਸਾਰਾ ਹੀ ਸ਼ਿੰਗਾਰ, ਸਾਰਾ ਕੁਝ ਇਹ ਵਿਅਰਥ ਲੱਗ ਰਿਹਾ ਹੈ। ਨਾਨਕ ਭੈ ਆਪੇ, ਨਾਨਕ ਬੇਨਤੀ ਕਰਦਾ ਹੈ, ਸੰਤ ਜਪੈ, ਸੰਤ ਬੇਨਤੀ ਕਰਦਾ ਹੈ, ਮੇਲ ਕੰਤ ਹਮਾਰਾ।
ਕੰਤ ਕਹਿੰਦੇ ਨੇ ਖਸਮ ਨੂੰ, ਮਾਲਕ ਪ੍ਰਭੂ ਨੂੰ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਿਸ ਨੂੰ ਗੁਰੂ ਦੇ ਬਖਸ਼ੇ ਗਿਆਨ ਦਾ ਸੁਰਮਾ ਮਿਲ ਗਿਆ, ਜਿਸ ਨੂੰ ਆਤਮਿਕ ਜੀਵਨ ਦਾ ਭੋਜਨ ਹਰ ਨਾਮ ਮਿਲ ਗਿਆ, ਉਸ ਦੇ ਸਾਰੇ ਆਤਮਿਕ ਸ਼ਿੰਗਾਰ ਸਫਲ ਹੋ ਗਏ। ਨਾਨਕ ਸੰਤ ਜਨਾਂ ਦੇ ਚਰਨੀ ਪੈਂਦਾ ਹੈ, ਸੰਤ ਜਨਾਂ ਅੱਗੇ ਅਰਜ਼ੋਈ ਕਰਦਾ ਹੈ ਕਿ ਮੈਨੂੰ ਮੇਰਾ ਪ੍ਰਭੂ ਪਤੀ ਮਿਲਾਵੋ। ਲਾਖ ਉਲਾਹਨੇ ਮੋਹੇ ਹਰ ਜਬ ਲਗ ਨਹਿ ਮਿਲੈ ਰਾਮ, ਮਿਲਨ ਕੋ ਕਰੋ ਉਪਾਵ, ਕਿਛ ਹਮਾਰਾ ਨਹਿ ਚੱਲੈ ਰਾਮ। ਲਾਖ ਉਲਾਹਨੇ, ਲੱਖਾਂ ਹੀ ਗਿਲੇ ਸ਼ਿਕਵੇ ਕਰੀ ਜਾਣੇ, ਮੋਹੇ ਮੈਂ ਜਬ ਲਗ ਜਦੋਂ ਤੱਕ, ਨਹਿ ਮਿਲੈ ਨਹੀਂ ਮਿਲਦਾ, ਮਿਲਨ ਕਰੋ ਉਪਾਵ, ਤੇ ਮਿਲਣ ਦੇ ਲਈ ਅਨੇਕਾਂ ਹਿੱਲੇ ਕਰਦੀ ਹਾਂ, ਕਿਛ ਨਾਹੀ ਕੁਝ ਵੀ ਨਹੀਂ ਚੱਲਦਾ, ਚੱਲੇ ਰਾਮ ਕੋਈ ਚਾਰਾ ਨਹੀਂ ਚੱਲਦਾ। ਜਦੋਂ ਤੱਕ ਪਰਮਾਤਮਾ ਨਹੀਂ ਮਿਲਦਾ, ਜਦ ਤੱਕ ਮੇਰੀਆਂ ਭੁੱਲਾਂ ਦੇ ਮੈਨੂੰ ਲੱਖਾਂ ਉਲਾਂਭੇ ਮਿਲਦੇ ਰਹਿੰਦੇ ਨੇ। ਮੈਂ ਪਰਮਾਤਮਾ ਨੂੰ ਮਿਲਣ ਵਾਸਤੇ ਅਨੇਕਾਂ ਹਿੱਲੇ ਕਰਦੀ ਹਾਂ, ਪਰ ਮੇਰੀ ਕੋਈ ਪੇਸ਼ ਨਹੀਂ ਜਾਂਦੀ। ਚੱਲ ਚਿੱਤ ਬਿਤ ਅਨਿਕ ਪਿਰ, ਬਿਨ ਕਬਨ ਵਿਧੀ ਨਾ ਧੀਜੀਐ, ਖਾਨ ਪਾਨ ਸ਼ਿੰਗਾਰ ਬਿਰਥੇ, ਹਰ ਕੰਤ ਬਿਨ ਕਿਉ ਜੀਜੀਐ। ਚੱਲ ਕਹਿੰਦੇ ਨੇ ਚੰਚਲ, ਚਿੱਤ ਇਹ ਚਿੱਤ, ਬਿਤ ਧਨ, ਅਨਿਤ ਨਿਤ ਨਾ ਰਹਿਣ ਵਾਲਾ, ਪਿਰ ਪ੍ਰੀਤਮ ਖਸਮ, ਬਿਨ ਬਿਨਾ, ਕਵਨ ਕਿਵੇਂ, ਬਿਦ ਵਿਧੀ ਦੇ ਨਾਲ, ਕਵਨ ਬਿਦ ਕਿਸ ਤਰ੍ਹਾਂ, ਧੀਜੀਐ ਧੀਰਜ ਆਉਂਦੀ ਹੈ। ਖਾਨ ਪਾਨ ਸ਼ਿੰਗਾਰ, ਕਹਿੰਦੇ ਖਾਣਾ ਪੀਣਾ ਪਹਿਨਣਾ ਸ਼ਿੰਗਾਰ ਬਿਰਥੇ, ਸਾਰੇ ਬਿਰਥੇ ਨੇ।
ਕੰਤ ਬਿਨ ਪਿਆਰੇ ਪ੍ਰਭੂ ਤੋਂ ਬਿਨਾਂ, ਖਸਮ ਤੋਂ ਬਿਨਾਂ ਕਿਉ ਜੀਜੀਐ, ਕਿਵੇਂ ਜੀਆ ਜਾਏ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਪਿਆਰੇ ਪ੍ਰਭੂ ਦੇ ਮਿਲਾਪ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਮਨ ਨੂੰ ਧੀਰਜ ਨਹੀਂ ਆਉਂਦੀ। ਚਿੱਤ ਧਨ ਦੀ ਖਾਤਰ ਹਰ ਵੇਲੇ ਨੱਠਦਾ ਫਿਰਦਾ ਹੈ ਤੇ ਤਨ ਵੀ ਸਦਾ ਨਾਲ ਨਹੀਂ ਨਿਭਦਾ। ਸਾਰੇ ਖਾਣ ਪੀਣ ਸ਼ਿੰਗਾਰ ਪ੍ਰਭੂ ਪਤੀ ਤੋਂ ਬਿਨਾਂ ਵਿਅਰਥ ਹਨ। ਪ੍ਰਭੂ ਪਤੀ ਤੋਂ ਬਿਨਾਂ ਜੀਵਨ ਦਾ ਕੋਈ ਕੱਜ ਨਹੀਂ। ਪ੍ਰਭੂ ਪਤੀ ਤੋਂ ਬਿਨਾਂ ਦੁਨੀਆ ਵਾਲੀਆਂ ਆਸਾਂ ਵਿਆਕੁਲ ਕਰੀ ਰੱਖਦੀਆਂ। ਆਸ ਪਿਆਸੀ ਰੈਣ ਦਿਨੀਅਰ, ਰਹਿ ਨਾ ਸਕੀਐ ਇਕ ਤਿਲੈ। ਨਾਨਕ ਆਪੇ ਆਪੇ ਸੰਤ ਦਾਸੀ, ਤਉ ਪ੍ਰਸਾਦ ਮੇਰਾ ਪਿਰ ਮਿਲੈ। ਆਸ ਪਿਆਸੀ ਸਾਰੀਆਂ ਆਸਾਂ ਨੂੰ ਪਿਆਸੀ ਪਿਆਸੀ ਹਾਂ, ਰੈਣ ਦਿਨੀਅਰ ਰਾਤ ਕਰਕੇ ਔਰ ਦਿਨ ਕਰਕੇ, ਰਹਿ ਨਾ ਸਕੀਏ ਰਹਿ ਨਹੀਂ ਸਕਦੇ, ਇੱਕ ਤਿਲ ਇੱਕ ਤਿਲ ਮਾਤਰ ਸਮੇਂ ਲਈ। ਨਾਨਕ ਭੇ ਆਪੇ ਨਾਨਕ ਬੇਨਤੀ ਕਰਦਾ ਹੈ, ਸੰਤ ਹੇ ਸੰਤ ਦਾਸੀ ਤੇਰੀ ਗੁਲਾਮ ਹਾਂ, ਤਉ ਪ੍ਰਸਾਦ ਤੇਰੀ ਕਿਰਪਾ ਦੇ ਨਾਲ ਮੇਰਾ ਪਿਰ ਮਿਲੇ, ਮੇਰਾ ਪ੍ਰਭੂ ਮਿਲ ਸਕਦਾ ਹੈ। ਪ੍ਰਭੂ ਪਤੀ ਤੋਂ ਬਿਨਾਂ ਦੁਨੀਆ ਵਾਲੀਆਂ ਸਾਰੀਆਂ ਆਸਾਂ ਵਿਆਕੁਲ ਕਰੀ ਰੱਖਦੀ ਹਾਂ। ਮਾਇਆ ਦੀ ਤ੍ਰਿਸ਼ਨਾ ਦਿਨ ਰਾਤ ਲੱਗੀ ਰਹਿੰਦੀ ਹੈ। ਰਤਾ ਜਿਤਨੇ ਸਮੇਂ ਲਈ ਵੀ ਜਿੰਦ ਟਿਕਾਣੇ ਨਹੀਂ ਆਉਂਦੀ। ਨਾਨਕ ਬੇਨਤੀ ਕਰਦਾ ਹੈ, ਹੇ ਗੁਰੂ ਜੀ, ਇਸਤਰੀ ਤੇਰੀ ਦਾਸੀ ਬਣੀ ਆ, ਤੇਰੀ ਕਿਰਪਾ ਨਾਲ ਹੀ ਪ੍ਰਭੂ ਪਤੀ ਮਿਲ ਸਕਦਾ ਹੈ। ਸੇਜ ਏਕ ਪਿਰੋ ਸੰਗ, ਦਰਸ਼ਨ ਪਾਈਐ ਰਾਮ। ਅਬਗਨ ਮੋਹਿ ਅਨੇਕ, ਕਤ ਮਹਿਲ ਬੁਲਾਈਐ ਰਾਮ।
ਸੇਜ ਏਕ ਇੱਕੋ ਹੀ ਹਿਰਦੇ ਸੇਜ ਦੇ ਵਿੱਚ, ਪਿਰ ਪਤੀ ਸੰਗ ਨਾਲ ਦਰਸ ਨਾ ਪਾਈਐ ਰਾਮ। ਮੈਂ ਦਰਸ਼ਨ ਨਹੀਂ ਕਰ ਸਕਦੀ। ਅਬਗੁਣ ਮੋਹਿ ਅਨੇਕ, ਮੇਰੇ ਵਿੱਚ ਅਨੇਕਾਂ ਹੀ ਔਗੁਣ ਨੇ। ਕਤ ਕਦੋਂ ਮਹਿਲ ਬੁਲਾਈਐ ਰਾਮ, ਤੇ ਕਿਸ ਤਰ੍ਹਾਂ ਮੈਨੂੰ ਮੇਰਾ ਪਤੀ ਮਹਿਲ ਬੁਲਾ ਸਕਦਾ ਹੈ? ਪ੍ਰਭੂ ਦੀ ਹਜ਼ੂਰੀ ਵਿੱਚ ਮੈਂ ਕਿਵੇਂ ਅੱਪੜ ਸਕਦੀ ਹਾਂ? ਮੇਰੀ ਇਸ ਇੱਕੋ ਸੇਜ ਉੱਤੇ ਪ੍ਰਭੂ ਪਤੀ ਮੇਰੇ ਨਾਲ ਵਸਦਾ ਹੈ, ਪਰ ਮੈਨੂੰ ਦਰਸ਼ਨ ਪ੍ਰਾਪਤ ਨਹੀਂ ਹੁੰਦਾ। ਮੈਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਸੱਦਿਆ ਵੀ ਕਿਵੇਂ ਜਾਏ? ਮੇਰੇ ਵਿੱਚ ਅਨੇਕਾਂ ਔਗੁਣ ਨੇ। ਨਿਰਗੁਣ ਨਿਮਾਣੀ ਅਨਾਥ ਬਿਨਵੈ, ਮਿਲੋ ਪ੍ਰਭ ਕਿਰਪਾ ਨਿਧੇ। ਭਰਮ ਭੀਤ ਖੋਈਐ ਸਹਿਜ ਸੋਈਐ, ਪ੍ਰਭ ਪਲਕ ਪੇਖਤ ਨਵ ਨਿਧੇ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਨਿਰਗੁਣ ਜਿਹਦੇ ਵਿੱਚ ਗੁਣ ਨਹੀਂ ਹੁੰਦਾ, ਗੁਣਹੀਣ, ਨਿਮਾਣੀ ਮੈਨੂੰ ਨਿਮਾਣੇ ਨੂੰ, ਅਨਾਥ ਨਿਆਸਰੀ ਨੂੰ, ਬਿਨਵੈ ਬੇਨਤੀ ਕਰਦੀ ਹੈ, ਮਿਲੋ ਹੇ ਪ੍ਰਭੂ ਮਿਲੋ, ਕਿਰਪਾ ਨਿਧੇ ਹੇ ਕਿਰਪਾ ਦੇ ਖਜ਼ਾਨੇ। ਭਰਮ ਭੀਤ ਤੇ ਭਟਕਣਾ ਦੀ ਕੰਧ ਖੋਈਐ ਨਾਸ ਹੋ ਜਾਏ, ਸਹਿਜ ਸੋਈਐ ਆਤਮਿਕ ਅਡੋਲਤਾ ਵਿੱਚ, ਪ੍ਰਭ ਪਲਕ ਪੇਖਤ ਅੱਖ ਚਮਕਣ ਜਿਤਨੇ ਸਮੇਂ ਦੇ ਵਿੱਚ, ਪੇਖਤ ਜਦੋਂ ਤੈਨੂੰ ਵੇਖਾਂ, ਨਵ ਨਿਧੇ ਨੌ ਖਜ਼ਾਨਿਆਂ ਦੇ ਮਾਲਕ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਗੁਣਹੀਣ ਨਿਮਾਣੀ ਨਿਆਸਰੀ ਜੀਵ ਇਸਤਰੀ ਬੇਨਤੀ ਕਰਦੀ ਹੈ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਮੈਨੂੰ ਮਿਲ, ਹੇ ਨੌ ਖਜ਼ਾਨਿਆਂ ਦੇ ਮਾਲਕ ਪ੍ਰਭੂ, ਇੱਕ ਪਲਕ ਮਾਤਰ ਤੇਰਾ ਦਰਸ਼ਨ ਕੀਤਿਆਂ ਤੈਥੋਂ ਵਿਛੋੜਨ ਵਾਲੀ ਭਟਕਣਾ ਦੀ ਕੰਧ ਟੁੱਟ ਜਾਂਦੀ ਹੈ, ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦੀ ਹੈ। ਇਸ ਦੇ ਲਈ ਆਪ ਕਿਰਪਾ ਕਰੋ। ਗ੍ਰਹਿ ਲਾਲ ਆਵੈ ਮਹਿਲ ਪਾਵੈ, ਮਿਲ ਸੰਗ ਮੰਗਲ ਗਾਈਐ। ਨਾਨਕ ਪਿਆਪੇ ਸੰਤ ਸ਼ਰਨੀ, ਮੋਹਿ ਦਰਸ ਦਿਖਾਈਐ।
ਗ੍ਰਹਿ ਹਿਰਦਾ ਲਾਲ ਆਵੈ, ਲਾਲ ਪਿਆਰਾ ਸੁੰਦਰ ਪ੍ਰਭੂ, ਮਹਿਲ ਪਾਵੈ ਪ੍ਰਭੂ ਦੀ ਹਜ਼ੂਰੀ। ਮਿਲ ਉਦੋਂ ਮਿਲ ਕੇ ਸੰਗ ਨਾਲ ਮੰਗਲ ਗਾਈਐ, ਖੁਸ਼ੀ ਦੇ ਗੀਤ ਗਾਈਏ। ਨਾਨਕ ਭੈ ਆਪੇ, ਨਾਨਕ ਬੇਨਤੀ ਕਰਦਾ ਹੈ, ਸੰਤ ਸ਼ਰਨੇ, ਸੰਤ ਜਨਾਂ ਦੀ ਸ਼ਰਨ ਦੇ ਵਿੱਚ ਮੋਹਿ ਮੈਨੂੰ ਦਰਸ ਦਿਖਾਈਆ, ਉਸ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਦਿਖਾ ਦੇ। ਜਦੋਂ ਜੀਵ ਇਸਰੀ ਦੇ ਹਿਰਦੇ ਘਰ ਵਿੱਚ ਪਿਆਰਾ ਪ੍ਰਭੂ ਆ ਵਸਦਾ ਹੈ, ਜਦੋਂ ਜੀਵ ਇਸਰੀ ਪ੍ਰਭੂ ਦੀ ਹਜ਼ੂਰੀ ਪ੍ਰਾਪਤ ਕਰ ਲੈਂਦੀ ਹੈ, ਤਦੋਂ ਪ੍ਰਭੂ ਨਾਲ ਮਿਲ ਕੇ ਖੁਸ਼ੀ ਦਾ ਗੀਤ ਗਾਇਆ ਜਾ ਸਕਦਾ ਹੈ। ਹੇ ਗੁਰੂ ਨਾਨਕ, ਤੇਰੇ ਚਰਨਾਂ ਵਿੱਚ ਆ ਪਿਆ ਹੈ, ਤੇਰੀ ਸ਼ਰਨ ਆ ਗਿਆ ਹੈ, ਮੈਨੂੰ ਨਾਨਕ ਨੂੰ ਪਰਮਾਤਮਾ ਪਤੀ ਦਾ ਦਰਸ਼ਨ ਕਰਾ ਦੇ। ਸੰਤਨ ਕੈ ਪ੍ਰਸਾਦ ਹਰ ਹਰ ਪਾਇਆ ਰਾਮ, ਇਛ ਪੁੰਨੀ ਮਨ ਸ਼ਾਂਤ ਤਪਤ ਬੁਝਾਇਆ ਰਾਮ। ਸੰਤਨ ਕੈ ਗੁਰੂ ਦੇ ਕੈ ਪ੍ਰਸਾਦ ਦੀ ਕਿਰਪਾ ਨਾਲ ਪਾਇਆ ਰਾਮ, ਉਹ ਅਕਾਲ ਪੁਰਖ ਪਰਮਾਤਮਾ ਪ੍ਰਾਪਤ ਕਰ ਲਿਆ ਹੈ, ਲੱਭ ਲਿਆ ਹੈ। ਇਛ ਪੁੰਨੀ, ਜਿਹੜੀ ਮੇਰੇ ਮਨ ਦੀ ਇੱਛਾ ਸੀ ਉਹ ਪੂਰੀ ਹੋ ਗਈ। ਮਨ ਸ਼ਾਂਤ ਤੇ ਮਨ ਠੰਡਾ ਸ਼ਾਂਤ ਹੋ ਗਿਆ ਹੈ। ਤਪਤ ਜਿਹੜੀ ਸੜਨ ਸੀ ਬੁਝਾਇਆ ਰਾਮ, ਉਹ ਅਕਾਲ ਪੁਰਖ ਪਰਮਾਤਮਾ ਨੇ ਬੁਝਾ ਦਿੱਤੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਸਤਿਗੁਰੂ ਜੀ ਦੀ ਕਿਰਪਾ ਨਾਲ ਮੈਂ ਪਰਮਾਤਮਾ ਲੱਭ ਲਿਆ ਹੈ, ਮੇਰੇ ਚਿਰਾਂ ਦੀ ਤਾਂਘ ਪੂਰੀ ਹੋ ਗਈ ਹੈ, ਮੇਰੇ ਮਨ ਵਿੱਚ ਠੰਡ ਪੈ ਗਈ ਹੈ, ਮੇਰੇ ਅੰਦਰੋਂ ਤ੍ਰਿਸ਼ਨਾ ਦੀ ਤਪਤ ਬੁਝ ਗਈ ਹੈ। ਇਸ ਦੇ ਲਈ ਸਤਿਗੁਰਾਂ ਨੂੰ ਮੈਂ ਦਿਨ ਰਾਤ ਪੂਜਦੀ ਹਾਂ। ਸਫਲਾ ਸੋ ਦਿਨਸ ਰਹਿਣੇ ਸੁਹਾਵੀ, ਆਨੰਦ ਮੰਗਲ ਰਸ ਘਣਾ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਣਾ। ਸਫਲਾ ਸੋ ਦਿਨਸ, ਉਹ ਦਿਨ ਸਫਲਾ ਹੋ ਗਿਆ ਹੈ। ਰਹਿਣੇ ਸੁਹਾਵੀ ਤੇ ਰਾਤਾਂ ਵੀ ਸੁਹਾਵੀਆਂ ਹੋ ਗਈਆਂ ਹਨ, ਸਫਲੀਆਂ ਹੋ ਗਈਆਂ ਹਨ। ਆਨੰਦ ਮੰਗਲ, ਤੇ ਅਨੇਕਾਂ ਹੀ ਆਨੰਦ ਮੰਗਲ ਖੁਸ਼ੀਆਂ ਰਸ ਘਣਾ, ਤੇ ਜਿਹੜਾ ਰਸ ਹੈ ਉਹ ਵੀ ਕਈ ਗੁਣਾ ਬਹੁਤ ਵੱਧ ਗਿਆ ਹੈ। ਪ੍ਰਗਟੇ ਗੋਪਾਲ, ਜਦੋਂ ਅਕਾਲ ਪੁਰਖ ਪਰਮਾਤਮਾ ਪ੍ਰਗਟ ਹੋਏ, ਲਾਲਨ ਲਾਲ ਕਵਨ ਰਸਨਾ, ਤੇ ਆਪਣੀ ਜੀਭ ਦੇ ਨਾਲ ਕਿਹੜੇ ਕਿਹੜੇ ਗੁਣ ਭਣਾ ਮੈਂ ਉਹਦੇ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਦੱਸਾਂ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਉਹ ਦਿਨ ਮੇਰੇ ਵਾਸਤੇ ਭਾਗਾਂ ਵਾਲਾ ਹੈ, ਉਹ ਰਾਤ ਸੋਹਣੀ ਹੈ ਜਦੋਂ ਮੈਨੂੰ ਪਰਮਾਤਮਾ ਮਿਲਿਆ। ਮਿਲਾਪ ਦੀ ਬਰਕਤ ਨਾਲ ਮੇਰੇ ਅੰਦਰ ਬਹੁਤ ਆਨੰਦ, ਖੁਸ਼ੀਆਂ, ਸਵਾਦ ਬਣੇ ਪਏ ਨੇ। ਮੇਰੇ ਹਿਰਦੇ ਵਿੱਚ ਪਿਆਰੇ ਗੋਪਾਲ ਗੋਬਿੰਦ ਜੀ ਪ੍ਰਗਟ ਹੋ ਗਏ ਨੇ। ਮੈਂ ਆਪਣੀ ਜੀਭ ਨਾਲ ਉਸ ਦੇ ਮਿਲਾਪ ਦੇ ਕਿਹੜੇ ਕਿਹੜੇ ਗੁਣ, ਕਿਹੜੇ ਕਿਹੜੇ ਲਾਭ ਦੱਸਾਂ। ਭਰਮ, ਲੋਭ, ਮੋਹ ਵਿਕਾਰ ਥਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਭਇ ਆਪੇ ਸੰਤ ਜਪੈ, ਜਿਨ ਹਰ ਹਰ ਸੰਜੋਗ ਮਿਲਾਇਆ। ਜਦੋਂ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ, ਭਰਮ, ਲੋਭ, ਮੋਹ, ਕਹਿੰਦੇ ਫਿਰ ਜਿਹੜੀ ਭਟਕਣਾ ਸੀ ਉਹ ਵੀ ਮੁੱਕ ਗਈ। ਲੋਭ ਲੋਭ ਵੀ ਖਤਮ ਹੋ ਗਿਆ। ਮੋਹ ਕਿਸੇ ਚੀਜ਼ ਦਾ ਜਿਹੜਾ ਮੋਹ ਸੀਗਾ ਉਹ ਵੀ ਖਤਮ ਹੋ ਗਿਆ। ਬੇਕਾਰ ਬੇਕਾਰ ਵੀ ਲੱਥ ਗਏ, ਸਭ ਥੱਕੇ, ਸਾਰੇ ਥੱਕ ਗਏ ਹਨ। ਮਿਲ ਸਖੀ ਮੰਗਲ ਗਾਇਆ, ਮਿਲ ਮਿਲ ਕੇ ਸਖੀ ਗਿਆਨ ਇੰਦਰੇ ਮੰਗਲ ਗਾਇਆ, ਖੁਸ਼ੀ ਦੇ ਗੀਤਾਂ ਨੂੰ ਗਾਇਆ। ਨਾਨਕ ਭੈ ਆਪੇ, ਨਾਨਕ ਬੇਨਤੀ ਕਰਦਾ ਹੈ, ਸੰਤ ਜਪੈ, ਸੰਤਾਂ ਦੀ ਸੰਗਤ ਵਿੱਚ ਜਦੋਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਿਆ, ਜਿਨ ਜਿਨ੍ਹਾਂ ਨੇ ਹਰ ਹਰ ਉਸ ਹਰੀ ਦੇ ਨਾਲ ਸੰਜੋਗ ਮਿਲਾਇਆ, ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਪ ਦਾ ਸੰਜੋਗ ਬਣਾਇਆ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਮੇਰੇ ਅੰਦਰੋਂ ਭਟਕਣਾ, ਲੋਭ, ਮੋਹ ਆਦਿਕ ਸਾਰੇ ਵਿਕਾਰ ਦੂਰ ਹੋ ਗਏ ਹਨ। ਮੇਰੇ ਗਿਆਨ ਇੰਦਰੇ ਮਿਲ ਕੇ ਸਿਫਤ ਸਲਾਹ ਦਾ ਗੀਤ ਗਾ ਰਹੇ ਹਨ। ਹੁਣ ਗੁਰੂ ਨਾਨਕ ਦੇ ਚਰਨਾਂ ਵਿੱਚ ਢਹਿ ਪਿਆ ਹਾਂ, ਗੁਰੂ ਅੱਗੇ ਹੀ ਅਰਜ਼ੋਈ ਕਰਦਾ ਰਹਿੰਦਾ ਹਾਂ, ਕਿਉਂਕਿ ਉਸ ਗੁਰੂ ਗੁਰੂ ਨੇ ਮਿਲਾਪ ਦੇ ਲੇਖ ਦੇ ਰਾਹੀਂ ਮਿਲਾਪ ਦੇ ਲੇਖ ਨੂੰ ਉਜਾਗਰ ਕਰਕੇ ਮੈਨੂੰ ਪਰਮਾਤਮਾ ਮਿਲਾ ਦਿੱਤਾ ਹੈ।